ਅੰਮ੍ਰਿਤਸਰ ਅੱਜ ਜਥੇਦਾਰ Jagtar Singh Hawara ਕਮੇਟੀ ਵੱਲੋਂ ਇੱਕ ਮਹੱਤਵਪੂਰਨ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੀ ਅਗਵਾਈ ਜਥੇਦਾਰ Dyan Singh Mand ਨੇ ਕੀਤੀ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਜਥੇਦਾਰ ਮੰਡ ਅਤੇ Bhai Mohkam Singh ਨੇ ਭਾਈ ਸੰਦੀਪ ਸਿੰਘ ਸਨੀ ਦੀ ਹਿੰਮਤ ਅਤੇ ਉਸ ਦੀਆਂ ਕੁਰਬਾਨੀਆਂ ਨੂੰ ਯਾਦ ਕੀਤਾ। ਉਹਨਾਂ ਕਿਹਾ ਕਿ ਭਾਈ ਸਨੀ ਨੇ ਕੌਮ ਲਈ ਨਾ ਸਿਰਫ ਬਾਹਰ ਆ ਕੇ ਸੰਘਰਸ਼ ਕੀਤਾ, ਸਗੋਂ ਜੇਲ੍ਹ ਦੇ ਅੰਦਰ ਰਹਿ ਕੇ ਵੀ ਆਪਣੇ ਵਿਰੋਧ ਨੂੰ ਜਿੰਦਾ ਰੱਖਿਆ। ਉਹਨਾਂ ਕਿਹਾ ਕਿ ਸਨੀ ਦੀ ਕਾਰਵਾਈ ਨਾਲ ਉਹਨਾਂ ਸੈਂਕੜਾ ਪਰਿਵਾਰਾਂ ਦੇ ਦਿਲਾਂ ਨੂੰ ਠੰਢ ਪਈ ਹੈ, ਜਿਨ੍ਹਾਂ ਦੇ ਭਰਾ, ਪੁੱਤਰ ਅਤੇ ਪਤੀ ਝੂਠੇ ਮੁਕੱਦਮਿਆਂ ਵਿੱਚ ਮਾਰੇ ਗਏ। ਜਥੇਦਾਰ Dyan Singh Mand ਨੇ ਕਿਹਾ ਕਿ ਸਾਰੀ ਸਿੱਖ ਕੌਮ ਭਾਈ ਸਨੀ ਨੂੰ ਕੌਮ ਦਾ Jinda Shaheed ਮੰਨਦੀ ਹੈ ਅਤੇ ਇਹੋ ਜਿਹੇ ਯੋਧੇ ਸਿੱਖ ਇਤਿਹਾਸ ਦੇ ਮਾਣ ਨੇ। ਉਹਨਾਂ ਨੇ ਸਾਰੀ ਸਿੱਖ ਕੌਮ ਨੂੰ ਅਪੀਲ ਕੀਤੀ ਕਿ ਵਿਚਾਰਧਾਰਕ ਅਤੇ ਜਥੇਬੰਦਕ ਮਤਭੇਦਾਂ ਨੂੰ ਭੁਲਾ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਭਾਈ ਸਨੀ ਦੇ ਸਮਰਥਨ ਵਿੱਚ ਖੜ੍ਹੇ ਹੋਣ। ਮੰਡ ਨੇ ਕਿਹਾ ਕਿ ਜਦੋਂ ਗੱਲ ਕੌਮ ਅਤੇ ਪੰਥ ਦੀ ਆਉਂਦੀ ਹੈ ਤਾਂ ਸਾਨੂੰ ਸਾਰੇ ਮਿਲ ਕੇ ਇੱਕ ਆਵਾਜ਼ ਬਣਨੀ ਚਾਹੀਦੀ ਹੈ। ਇਸ ਪ੍ਰੈਸ ਕਾਨਫਰੰਸ ਵਿੱਚ ਜੇਲ੍ਹ ਅੰਦਰ ਭਾਈ ਸਨੀ ਨਾਲ ਹੋਏ ਤਸ਼ੱਦਦ ਅਤੇ ਅਣਮਨੁੱਖੀ ਟਾਰਚਰ ਦੀ ਘੋਰ ਨਿੰਦਾ ਕੀਤੀ ਗਈ ਹੈ। ਕਮੇਟੀ ਵੱਲੋਂ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਗਈ ਅਤੇ ਜੇਲ੍ਹ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਕਿ ਜੇ ਇਹ ਚੀਜ਼ ਨਾ ਰੋਕੀ ਗਈ ਤਾਂ ਸਿੱਖ ਕੌਮ ਵੱਡੇ ਪੱਧਰ ਤੇ ਸਰਕਾਰ ਦੇ ਵਿਰੁੱਧ ਸਟੈਂਡ ਲੈਣ ਲਈ ਮਜਬੂਰ ਹੋਵੇਗੀ। Dyan Singh Mand ਨੇ ਇਤਿਹਾਸਕ ਉਦਾਹਰਨਾਂ ਦੇ ਕੇ ਦੱਸਿਆ ਹੈ ਕਿ ਜਿਵੇਂ ਸਰਹੰਦ ਵਿੱਚ ਸਾਹਿਬਜ਼ਾਦਿਆਂ ਦੇ ਕਤਲ ਦਾ ਬਦਲਾ ਬਾਬਾ Banda Singh ਬਹਾਦਰ ਨੇ ਲਿਆ ਸੀ, ਉਸੇ ਤਰ੍ਹਾਂ ਕੌਮ ਹਮੇਸ਼ਾ ਆਪਣੇ ਵਿਰੋਧੀਆਂ ਨੂੰ ਸਹੀ ਜਵਾਬ ਦਿੰਦੀ ਆਈ ਹੈ। ਇਸ ਮੌਕੇ ਇਹ ਵੀ ਐਲਾਨ ਕੀਤਾ ਗਿਆ ਕਿ ਭਵਿੱਖ ਵਿੱਚ ਭਾਈ ਸਨੀ ਨੂੰ Banda Singh Bahadur Award ਨਾਲ ਸਨਮਾਨਿਤ ਕੀਤਾ ਜਾਵੇਗਾ। ਕਮੇਟੀ ਨੇ ਇਹ ਵੀ ਦੱਸਿਆ ਕਿ ਬੰਦੀ ਸਿੰਘਾਂ ਦੀ ਰਿਹਾਈ ਲਈ ਪਹਿਲਾਂ ਐਲਾਨ ਕੀਤਾ ਪੈਦਲ ਮਾਰਚ ਹੁਣ 10 ਨਵੰਬਰ ਤੋਂ ਸ਼ੁਰੂ ਕੀਤੀ ਜਾਵੇਗੀ। ਮਾਰਚ ਦੀ ਸ਼ੁਰੂਆਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਨਾਲ ਕੀਤੀ ਜਾਵੇਗੀ। ਇਸ ਪ੍ਰੈਸ ਕਾਨਫਰੰਸ ਨੇ ਸਿੱਖ ਜਥੇਬੰਦੀਆਂ ਵਿੱਚ ਇੱਕ ਨਵੀਂ ਇਕਜੁੱਟਤਾ ਦੀ ਲਹਿਰ ਪੈਦਾ ਕੀਤੀ ਹੈ ਅਤੇ ਅੱਗੇ ਆਉਣ ਵਾਲੇ ਸਮੇਂ ਵਿੱਚ ਸਿੱਖ ਕੌਮ ਵੱਡੇ ਪੱਧਰ ਤੇ ਸੰਘਰਸ਼ ਲਈ ਤਿਆਰ ਨਜ਼ਰ ਆ ਰਹੀ ਹੈ।
ਇਸ ਤਰ੍ਹਾਂ ਭਾਈ ਸੰਦੀਪ ਸਿੰਘ ਮਾਮਲਾ ਚੱਲ ਰਿਹਾ, ਤੁਸੀਂ ਇਹਨੂੰ ਕਿੱਦਾਂ ਵੇਖਦੇ ਹੋ? ਕਿਉਂਕਿ ਇੱਕ ਲੰਮਾ ਸਮਾਂ ਤੁਸੀਂ ਸੰਘਰਸ਼ ਦੇਖਿਆ, ਤੁਹਾਨੂੰ ਕੀ ਲੱਗਦਾ ਹੈ ਕਿ?
ਦੇਖੋ, ਬੇਨਤੀ ਹੈ ਕਿ ਹਰ ਗੱਲ ਦਾ ਨਾ ਕੁਰਬਾਨੀ ਤੇ ਉਹ ਕੁਰਬਾਨੀ ਕਿਸ ਕਾਰਨ ਤੇ ਹੈ ਤੇ ਕਿਉਂ ਹੋਈ ਹੈ, ਇਹ ਮਹੱਤਵਪੂਰਨ ਗੱਲ ਹੁੰਦੀ ਹੈ। ਦੁਨੀਆ ਆਉਂਦੀ ਹੈ, ਦੁਨੀਆ ਜਾਂਦੀ ਹੈ, ਉਹ ਇੱਕ ਅਲੱਗ ਚੀਜ਼ ਹੈ। ਸਵਾਲ ਹੈ ਕਿ ਜਿਸ ਬੰਦੇ ਨੇ ਖੁਦ, ਜਿਹਦੇ ਉੱਤੇ 100 ਬੰਦੇ ਦੇ ਕਤਲ ਦਾ ਕੇਸ ਅਦਾਲਤ ਵਿੱਚ ਚੱਲ ਚੁੱਕਾ, ਇਹ ਵੱਖਰੀ ਗੱਲ ਹੈ ਕਿ ਪੁਲਿਸ ਦੇ ਦਬਾਅ ਕਰਕੇ ਜਾਂ ਮਜਬੂਰੀਆਂ ਕਰਕੇ ਜਾਂ ਗਵਾਹੀਆਂ ਜਿਹੜੀਆਂ ਸੀ ਉਹ ਜਿਸ ਤਰ੍ਹਾਂ ਸਰਕਾਰਾਂ ਕਰਦੀਆਂ ਨੇ, ਉਹਨਾਂ ਵਿੱਚੋਂ 100 ਕੁ ਦੇ ਲਗਭਗ ਉਹਦੇ ਵਿੱਚੋਂ ਉਹ ਬਰੀ ਹੋਇਆ। ਪਰ ਇੱਕ ਗੱਲ ਹੈ ਕਿ ਉਹਨਾਂ ਲੋਕਾਂ ਨੇ ਉਹਦੇ ਵਿਰੁੱਧ ਕੇਸ ਪਾਏ ਸੀ, ਕੁਝ ਵਿੱਚ ਉਸ ਨੂੰ ਸਜ਼ਾ ਹੋਈ ਹੈ, ਉਮਰ ਕੈਦ ਵੀ ਹੋਈ ਹੈ, 10-10 ਸਾਲ ਦੀ ਵੀ ਸਜ਼ਾ ਹੋਈ ਹੈ ਅਤੇ ਅਜੇ ਉਹਦੇ 'ਤੇ ਕਈ ਕੇਸ ਹੋਰ ਚੱਲ ਵੀ ਰਹੇ ਸੀ। ਹਾਂਜੀ, ਪਰ ਉਹ ਇਸ ਤੋਂ ਪਹਿਲਾਂ ਹੀ ਆਪਣੇ ਜਿਹੜੇ ਜ਼ੁਲਮ ਸੀ ਉਹਨਾਂ ਨੂੰ ਮਤਲਬ ਕਿ ਉਹ ਭੁਗਤਦਾ ਹੋਇਆ ਇਸ ਸੰਸਾਰ ਤੋਂ ਚਲੇ ਗਿਆ। ਸੋ ਉਹਦੇ ਪਾਪਾਂ ਕਰਕੇ ਅਤੇ ਸਨੀ ਦੀ ਉਸ ਪਾਪਾਂ ਨੂੰ ਸੋਧਾ ਲਾਉਣ ਦੀ ਜਿਹੜੀ ਗੱਲ ਹੈ ਨਾ, ਇਸ ਕਾਰਨ ਇਹ ਬੜੀ ਵੱਡੀ ਮਹੱਤਵਪੂਰਨ ਗੱਲ ਹੈ। ਸਵਾਲ ਇਹ ਨਹੀਂ ਹੈਗਾ ਕਿ ਸੂਬਾ ਸਰਹੰਦ ਇੱਥੇ ਕਈ ਹੈਗੇ ਸਨ, ਹੋਰ ਵੀ ਹੈਗੇ ਸਨ, ਪਰ ਉਹ ਸਾਹਿਬਜ਼ਾਦਿਆਂ ਦੀ ਵੱਡੀ ਕੁਰਬਾਨੀ, ਇਹਦੇ ਤੋਂ ਵੱਡੇ ਜ਼ੁਲਮ, ਅਤੇ ਫਿਰ ਇਹ ਦਾਅਵਾ ਕਰਨਾ ਕਿ ਤੁਸੀਂ ਲੋਕ ਸੂਬਾ ਸਰਹੰਦ ਨੂੰ ਭੁੱਲ ਜਾਓਗੇ, ਇਹ ਸੂਬਾ ਸਰਹੰਦ ਨੂੰ ਯਾਦ ਰੱਖੋਗੇ। ਕਈ ਘਟਨਾਵਾਂ ਇਤਿਹਾਸ ਵਿੱਚ ਯਾਦ ਰਹਿੰਦੀਆਂ ਨੇ, ਇਹ ਘਟਨਾ ਯਾਦ ਉਹਨਾਂ ਨੂੰ ਵੀ ਰਹੂਗੀ ਜਿਹੜੇ ਜ਼ੁਲਮ ਕਰਦੇ ਆ।
ਅੱਛਾ, ਇੱਕ ਮੈਂ ਗੱਲ ਪੁੱਛਣੀ ਚਾਹੁੰਦਾ, ਥੋੜ੍ਹੀ ਕੌੜੀ ਹੈ ਲੇਕਿਨ ਗੱਲ ਤਾਂ ਹੋਣੀ ਚਾਹੀਦੀ ਹੈ।
ਹਾਂ ਬੋਲੋ।
30 ਸਾਲ ਹੋ ਗਏ ਸਿੱਖ ਸੰਘਰਸ਼ ਨੂੰ ਖਤਮ ਹੋਏ, ਅਜੇ ਤੱਕ ਅਸੀਂ ਦੋਸ਼ੀ ਪੁਲਿਸ ਅਧਿਕਾਰੀਆਂ ਨੂੰ ਸਜ਼ਾਵਾਂ ਵੀ ਪੂਰੀ ਤਰ੍ਹਾਂ ਨਹੀਂ ਦਵਾ ਸਕੇ।
ਉਹਦਾ ਕਾਰਨ ਇਹ ਹੈ ਜੀ ਕਿ ਜਿਹੜੀ ਇਹ ਸਜ਼ਾ ਹੁੰਦੀ ਹੈ ਨਾ, ਇਹ ਰਾਜਸੀ ਤੌਰ 'ਤੇ ਦਿੱਤੀ ਜਾ ਸਕਦੀ ਸੀ। ਰਾਜਸੀ ਤੌਰ 'ਤੇ ਜਿਹੜੀ ਵੈਸੇ ਸਜ਼ਾ ਹੁੰਦੀ ਹੈ ਉਹ ਤਾਂ ਜਿੰਦੇ ਸੁੱਖੇ ਨੇ ਵੀ ਦਿੱਤੀ ਹੈ, ਬੇਅੰਤ ਸਿੰਘ, ਸਤਵੰਤ ਸਿੰਘ, ਕੇਹਰ ਸਿੰਘ ਹੋਰਾਂ ਨੇ ਵੀ ਦਿੱਤੀ ਹੈ, ਹਵਾਰਾ ਸਾਹਿਬ, ਰਾਜੋਆਣਾ ਸਾਹਿਬ, ਦਿਲਾਵਰ ਸਿੰਘ ਉਹਨਾਂ ਵੀ ਦਿੱਤੀ ਹੈ, ਬੜਾ ਕੁਛ ਹੋਇਆ, ਆਪਣੇ ਸੁੱਖੀ ਕੁੱਕੀ ਹੋਰਾਂ ਨੇ ਦਿੱਤੀ ਹੈ, ਹੋਰ ਵੀ ਬੜਾ ਕੁਛ ਪੰਥ ਵਿੱਚ ਲੜੇ ਜਿਨ੍ਹਾਂ ਨੇ ਜ਼ੁਲਮ ਪਾਪ ਕੀਤੇ ਉਹਨਾਂ ਨੂੰ ਸਜ਼ਾ ਮਿਲੀਆਂ ਨੇ। ਪਰ ਜਿਹੜੀ ਸਮੁੱਚਕ ਤੌਰ 'ਤੇ ਹੁੰਦੀ ਹੈ, ਇਹ ਹੁੰਦੀ ਹੈ ਸੱਤਾ ਵੱਲੋਂ। ਸੱਤਾ ਦੇ ਉੱਤੇ ਦਿੱਲੀ ਦੀ ਸਰਕਾਰ ਨੇ ਤਿਕੜਮਬਾਜ਼ੀ ਖੇਡ ਕੇ ਕਦੇ ਬਰਨਾਵਾ, ਕਦੇ ਬਾਦਲ, ਕਦੇ ਬੇਅੰਤ ਅਤੇ ਕਦੇ ਪਟਿਆਲੇ ਵਾਲਾ ਉਹ ਰਾਜਾ ਜਿਹੜਾ ਬੜੇ ਲੰਮੇ ਸਦੀਆਂ ਤੋਂ ਪਰਖਿਆ ਹੋਇਆ ਸੀ ਸਰਕਾਰਾਂ ਵੱਲੋਂ, ਉਹਨਾਂ ਨੂੰ ਸੱਤਾ ਦੇ ਉੱਤੇ ਕਾਬਜ਼ ਕੀਤਾ ਜਾਂਦਾ ਰਿਹਾ। ਪੰਥ ਨੂੰ ਇਸ ਤੋਂ ਪਾਸੇ ਰੱਖਿਆ ਹਮੇਸ਼ਾ। ਜੇ ਪੰਥ ਸੱਤਾ 'ਤੇ ਆਉਂਦਾ ਅਤੇ ਪੰਥ ਇਹਦੀ ਜ਼ਰੂਰ ਨਿਰਪੱਖ ਕਿਸੇ ਸੁਪਰੀਮ ਕੋਰਟ ਦੇ ਮੌਜੂਦਾ ਸਾਬਕਾ ਜਾਂ ਹਾਈ ਕੋਰਟ ਦੇ ਮੌਜੂਦਾ ਜੱਜ ਦੇ ਕੋਲੋਂ ਇਹਦੀ ਜਾਂਚ ਕਰਵਾ ਕੇ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਨਿਤਾਰਦਾ। ਹੁਣ ਵੀ ਜੇ ਕਿਤੇ ਪਰਮਾਤਮਾ ਮੌਕਾ ਦੇਵੇ, ਇਹ ਸਾਰਾ ਕੁਝ ਸਜ਼ਾ ਕਿਸੇ ਨੂੰ ਮਿਲੇ ਨਾ ਮਿਲੇ, ਉਹ ਚਲੇ ਗਏ ਬਹੁਤ ਸਾਰੀ ਦੁਨੀਆ ਤੋਂ, ਕਈ ਚਲੇ ਜਾਣਗੇ, ਪਰ ਇਹ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਜ਼ਰੂਰ ਨਿਤਾਰਿਆ ਜਾਏਗਾ।
ਠੀਕ ਹੈ।
ਇੱਕ ਹੋਰ ਵੀ ਗੱਲ ਹੈ ਕਿ ਅਸੀਂ ਜਿਹੜੇ ਗ੍ਰੰਥੀ ਸਿੰਘਾਂ ਨੇ ਸੂਬਾ ਸਿੰਘ ਦੀ ਅਰਦਾਸ ਕਰਨ ਤੋਂ ਇਨਕਾਰ ਕੀਤਾ, ਅਸੀਂ ਉਹਨਾਂ ਨੂੰ ਵੀ ਸਨਮਾਨ ਕਰਾਂਗੇ। ਔਰ ਅਸੀਂ ਜਿੰਨੇ ਵੀ ਗ੍ਰੰਥੀ ਸਿੰਘ ਨੇ, ਜਿੰਨੇ ਵੀ ਰਾਗੀ ਸਿੰਘ ਨੇ ਜਾਂ ਕਥਾਵਾਚਕ ਸਾਡੇ ਸਿੰਘ ਨੇ ਪੰਥ ਦੇ, ਅਸੀਂ ਉਹਨਾਂ ਸਾਰਿਆਂ ਨੂੰ ਇਹ ਕਹਿਣਾ ਚਾਹਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਦੀ ਅੰਤਿਮ ਅਰਦਾਸ, ਉਹਦੇ ਪਾਠ, ਕਿਸੇ ਵੀ ਕਿਸਮ ਦੀ ਕਿ ਕੋਈ ਵੀ ਧਾਰਮਿਕ ਕਿਰਿਆ ਦੇ ਵਿੱਚ ਕੋਈ ਵੀ ਜਿਹੜਾ ਗ੍ਰੰਥੀ ਜਾਂ ਰਾਗੀ ਜਾਂ ਕਥਾਵਾਚਕ, ਭਾਵੇਂ ਉਹਦਾ ਰਿਸ਼ਤੇਦਾਰ ਹੋਵੇ, ਭਾਵੇਂ ਕੋਈ ਹੋਵੇ, ਉਹ ਉੱਥੇ ਨਜ਼ਰ ਨਹੀਂ ਆਉਣਾ ਚਾਹੀਦਾ।
ਰਾਗੀ ਸਿੰਘ,
ਜਿਵੇਂ KPS Swaran Singh Ghotna, ਇਹਨਾਂ ਦੇ ਮੌਕੇ ਪੰਥ ਨੇ ਬੜੀ ਵੱਡੀ ਇੱਕ ਜਨਰਲ ਦਿਆਲ ਬੜਾ ਵੱਡਾ ਰੋਸ ਪ੍ਰਗਟ ਕੀਤਾ ਸੀ ਕਿ ਤੁਸੀਂ ਸਾਡੀ ਕੌਮ ਦਾ ਸੱਤਿਆਨਾਸ਼ ਕੀਤਾ, ਤੁਹਾਡੇ ਵਾਸਤੇ ਗੁਰੂ ਘਰ ਦੇ ਵਿੱਚ ਕੋਈ ਥਾਂ ਨਹੀਂ।
ਜਨਰਲ ਦਿਆਲ।
ਇਸ ਕਰਕੇ ਇਹ ਸੂਬਾ ਸਰਹੰਦ ਸੀਗਾ ਬਣਿਆ, ਆਪਣੇ ਆਪ ਨੂੰ ਕਹਿੰਦਾ ਸੀ, ਔਰ ਸੂਬੇ ਸਰਹੰਦ ਦੇ ਵਿਰੁੱਧ ਅੱਜ ਤੱਕ ਜਿਹੜੀ ਸਾਡੀ ਕੌਮ ਆ ਉਹ ਖੜੀ ਨਜ਼ਰ ਆਉਂਦੀ ਹੈ, ਉੱਥੇ ਮੇਲੇ ਲੱਗਦੇ ਆ। ਸੋ ਅਸੀਂ ਸਾਰਿਆਂ ਨੂੰ ਕਵਾਂਗੇ ਕਿ ਕੋਈ ਇਸ ਤਰ੍ਹਾਂ ਦੀ ਹਰਕਤ ਨਾ ਕਰੇ, ਔਰ ਜਿਹੜਾ ਵੀ ਕਰੂਗਾ ਉਹਨੂੰ ਪੰਥਕ ਰਵਾਇਤਾਂ ਦੇ ਨਾਲ ਅਸੀਂ ਉਹਨੂੰ ਸੇਵਾ ਵੀ ਲਵਾਂਗੇ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ Jagtar Singh Hawara ਦੇ ਸੰਦੇਸ਼ ਦੇ ਉੱਤੇ ਅੱਜ ਦੀ ਪ੍ਰੈਸ ਕਾਨਫਰੰਸ ਅਸੀਂ ਕਰ ਰਹੇ ਹਾਂ, ਕਿਉਂਕਿ Bhai Sandeep Singh Sunny ਜਿਸ ਨੇ ਬਹੁਤ ਵੱਡੀ ਕੁਰਬਾਨੀ ਬਾਹਰ ਹੁੰਦਿਆਂ ਵੀ ਕੀਤੀ ਔਰ ਜੇਲ੍ਹ ਵਿੱਚ ਜਾ ਕੇ ਵੀ ਉਹਨੇ ਵੱਡੀ ਕੁਰਬਾਨੀ ਕੀਤੀ ਆ, ਔਰ ਉਸ ਕੁਰਬਾਨੀ ਦੇ ਨਾਲ ਸੈਂਕੜੇ ਮਾਵਾਂ, ਭੈਣਾਂ ਔਰ ਸੁਹਾਗਣਾਂ ਜਿਨ੍ਹਾਂ ਦੇ ਭੈਣ ਭਰਾ ਪਤੀ ਪੁੱਤ ਝੂਠੇ ਮੁਕਾਬਲਿਆਂ ਦੇ ਵਿੱਚ ਇਸ ਬੰਦੇ ਨੇ, ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀ, ਮਾਰੇ। ਅਸੀਂ ਸਮਝਦੇ ਹਾਂ ਕਿ ਅੱਜ ਉਹਨਾਂ ਸਾਰੀਆਂ ਭੈਣਾਂ, ਉਹਨਾਂ ਮਾਵਾਂ, ਉਹਨਾਂ ਪਤਨੀਆਂ, ਉਹਨਾਂ ਦੇ ਕਲੇਜੇ ਦੇ ਵਿੱਚ ਠੰਡ ਪਈ ਹੈ ਔਰ ਸਮੁੱਚਾ ਜਿਹੜਾ ਪੰਥ ਆ, ਸਾਡੀ ਜਿਹੜੀ ਕੌਮ ਆ, ਉਹ ਹਮੇਸ਼ਾ ਇਹੋ ਜਿਹੇ ਯੋਧਿਆਂ ਦੇ ਉੱਤੇ, ਜਿਨ੍ਹਾਂ ਦੇ ਅੰਦਰ ਕੌਮ ਦਾ ਦਰਦ, ਪੰਥ ਦਾ ਦਰਦ ਕੁੱਟ-ਕੁੱਟ ਕੇ ਭਰਿਆ ਹੁੰਦਾ ਹੈ, ਸ਼ੁਰੂ ਤੋਂ ਲੈ ਕੇ ਅੱਜ ਤੱਕ ਮਾਨ ਸਨਮਾਨ ਕਰਦੀ ਆਈ ਹੈ। ਔਰ ਅਸੀਂ ਸਾਰੀ ਸਿੱਖ ਕੌਮ ਵੱਲੋਂ ਭਾਈ ਸੰਦੀਪ ਸਿੰਘ ਸਨੀ ਨੂੰ ਵਧਾਈ ਦਿੰਦੇ ਹਾਂ ਕਿ ਉਹ ਕੌਮ ਦਾ Jinda Shaheed ਹੈ। ਸਾਰੀ ਦੀ ਸਾਰੀ ਜਿਹੜੀ ਸਿੱਖ ਕੌਮ ਆ, ਅੱਜ ਉਹਦੇ ਨਾਲ ਖੜ੍ਹੀ ਹੈ। ਔਰ ਅਸੀਂ ਦਾਸ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹਵਾਰਾ ਦੀ ਗੈਰ ਹਾਜ਼ਰੀ ਵਿੱਚ ਜਥੇਦਾਰ ਹੋਣ ਦੇ ਨਾਤੇ ਸਾਰੀ ਕੌਮ ਨੂੰ ਮੈਂ ਅਪੀਲ ਕਰਦਾ ਵਾਂ ਕਿ ਸਾਡੇ ਵਿਚਾਰਕ ਮਤਭੇਦ ਜਥੇਬੰਦੀਆਂ ਦੇ, ਪਾਰਟੀਆਂ ਦੇ ਵੱਖੋ ਵੱਖਰੇ ਹੋ ਸਕਦੇ ਨੇ। ਜਿੱਥੇ ਕੌਮ ਦੀ ਗੱਲ ਆਵੇ, ਜਿੱਥੇ ਪੰਥ ਦੀ ਗੱਲ ਆਵੇ, ਜਿੱਥੇ ਕੁਰਬਾਨੀ ਦੀ ਗੱਲ ਆਵੇ, ਉੱਥੇ ਸਾਨੂੰ ਸਾਰੇ ਮਤਭੇਦ ਭੁਲਾ ਕੇ ਇੱਕ ਪਲੇਟਫਾਰਮ ਦੇ ਉੱਤੇ ਇੱਕ ਆਵਾਜ਼ ਬਣ ਕੇ ਅੱਜ ਭਾਈ ਸੰਦੀਪ ਸਿੰਘ ਸਨੀ ਦੇ ਪਿੱਛੇ ਸਾਨੂੰ ਚਟਾਨ ਵਾਂਗੂ ਕੌਮ ਦੇ ਨਾਲ ਖੜ੍ਹਨਾ ਚਾਹੀਦਾ, ਕਿਉਂਕਿ ਉਹਨੇ ਕੁਰਬਾਨੀ ਕੌਮ ਦੀ ਖਾਤਰ ਕੀਤੀ, ਪੰਥ ਦੀ ਖਾਤਰ ਕੀਤੀ ਅਤੇ ਸਾਨੂੰ ਅੱਜ ਉਹਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਦੂਸਰਾ, Bhai Sandeep Singh Sunny ਦੇ ਉੱਤੇ ਜੋ ਤਸ਼ੱਦਦ, ਅਣਮਨੁੱਖੀ ਤਸ਼ੱਦਦ, 3 ਡਿਗਰੀ ਟੌਰਚਰ ਜੋ ਹੋਇਆ ਵਾ, ਅਸੀਂ ਇਹਦੀ ਘੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਔਰ ਅਸੀਂ ਉੱਚ ਏਜੰਸੀ ਤੋਂ ਇਸ ਸਭ ਕਾਸੇ ਦੀ ਜਾਂਚ ਦੀ ਮੰਗ ਵੀ ਕਰਦੇ ਹਾਂ ਔਰ ਨਾਲ ਦੀ ਨਾਲ ਅਸੀਂ ਜੇਲ੍ਹ ਪ੍ਰਸ਼ਾਸਨ ਨੂੰ, ਪੰਜਾਬ ਦੀ ਸਰਕਾਰ ਨੂੰ, ਸੀਐਮ ਭਗਵੰਤ ਮਾਨ ਨੂੰ ਅਸੀਂ ਇੱਕ ਚੇਤਾਵਨੀ ਦੇ ਰੂਪ ਦੇ ਵਿੱਚ ਵੀ ਕਹਿਣਾ ਚਾਹੁੰਦੇ ਹਾਂ ਕਿ ਅਗਰ ਭਾਈ ਸੰਦੀਪ ਸਿੰਘ ਸਨੀ ਦੀ ਜਾਂਚ ਨਾ ਹੋਈ ਜਾਂ ਉਹਦੇ 'ਤੇ ਤਸ਼ੱਦਦ ਨਾ ਬੰਦ ਕੀਤਾ ਤੇ ਸਿੱਖ ਕੌਮ, ਖਾਲਸਾ ਪੰਥ ਜਿਹੜਾ ਹੈ, ਉਹ ਸਰਕਾਰ ਦੇ ਵਿਰੁੱਧ ਇੱਕ ਬਹੁਤ ਵੱਡਾ ਸਟੈਂਡ ਉਹ ਲੈਣ ਵਾਸਤੇ ਮਜਬੂਰ ਹੋਊਗਾ। ਸੋ ਅਸੀਂ ਸਾਰੇ ਅੱਜ ਇਹ ਫਖਰ ਮਹਿਸੂਸ ਕਰਦੇ ਹਾਂ ਕਿ ਜਿਹੜੇ ਜਿਹੜੇ ਵੀ ਧਾੜਵੀ ਚੜ੍ਹ ਕੇ ਆਏ, ਜਿਵੇਂ ਸਰਹੰਦ ਦੇ ਵਿੱਚ ਸੂਬੇ ਸਰਹੰਦ ਨੇ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੇ ਉੱਤੇ ਅਣਮਨੁੱਖੀ ਤਸ਼ੱਦਦ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਔਰ ਬਾਬਾ Banda Singh ਬਹਾਦਰ ਵਰਗਿਆਂ ਨੇ ਉਹਨੂੰ ਸਜ਼ਾ ਦਿੱਤੀ, ਜੋ ਇੱਕ ਪੰਥ ਦੇ ਵਿੱਚ ਉਹ ਇਤਿਹਾਸ ਮੀਲ ਪੱਥਰ ਬਣ ਕੇ ਅੱਜ ਵੀ ਜਿਉਂ ਦੀ ਤਿਉਂ ਖੜ੍ਹਾ ਹੈ। ਇੱਥੇ ਪਹਿਲਾਂ ਸੁਧੀਰ ਸੂਰੀ ਵਰਗੇ ਜਿਹੜੇ ਸਿੱਖ ਕੌਮ ਦੇ ਵਿਰੁੱਧ, ਧੀਆਂ ਭੈਣਾਂ ਦੇ ਵਿਰੁੱਧ ਜਿਹੜੇ ਜ਼ਹਿਰ ਉਗਲਦੇ ਸੀ, ਸੋ ਉਹਨਾਂ ਨੂੰ ਵੀ ਜਿਹੜਾ ਉਹਦਾ ਬਦਲਾ ਲਿਆ ਔਰ ਮਰਦਾਂ ਵਾਲਾ ਕੰਮ ਕੀਤਾ। ਅਸੀਂ ਇਹਨਾਂ ਨੂੰ ਸੂਰਮੇ ਕਵਾਂਗੇ, ਇਹਨਾਂ ਨੂੰ ਯੋਧੇ ਕਵਾਂਗੇ ਔਰ ਸਮੁੱਚਾ ਪੰਥ ਜਿਹੜਾ ਵਾ ਉਹ ਇਹਨਾਂ ਦੇ ਨਾਲ ਖੜ੍ਹਾ ਔਰ ਹਰ ਲੜਾਈ ਜਿਹੜੀ ਭਾਵੇਂ ਉਹ ਕਾਨੂੰਨੀ ਹੋਵੇ, ਭਾਵੇਂ ਸੰਘਰਸ਼ੀ ਹੋਵੇ, ਅਸੀਂ ਸਾਰੇ ਪੰਥ ਨੂੰ ਨਾਲ ਲੈ ਕੇ ਅਸੀਂ ਲੜਾਈ ਜਿਹੜੀ ਉਹ ਲੜਾਂਗੇ। ਇਹ ਜਿਹੜੀ ਪ੍ਰੈਸ ਕਾਨਫਰੰਸ ਆ, ਇਹ ਅਸੀਂ ਇਸ ਕਰਕੇ ਅੱਜ ਇੱਥੇ ਕੀਤੀ।
ਭਾਈ ਸਾਹਿਬ, ਇੱਕ ਗੱਲ ਦੱਸੋ ਬਈ ਭਾਈ ਸੰਦੀਪ ਸਿੰਘ ਨੂੰ ਕੋਈ ਸਨਮਾਨ ਵੀ ਦਿੱਤਾ ਜਾਏਗਾ ਇਸ ਕੁਰਬਾਨੀ ਦੇ ਬਦਲੇ?
ਹਾਂ,
ਜਿਸ ਤਰ੍ਹਾਂ ਤੁਸੀਂ Jinda Shaheed ਸ਼ਬਦ ਵਰਤਿਆ ਉਹਨਾਂ ਵਾਸਤੇ, ਕੀ ਭਵਿੱਖ ਵਿੱਚ ਕੋਈ ਸਰਬੱਤ ਖਾਲਸਾ ਟੀਮ ਵੱਲੋਂ ਹੈ ਇਹੋ ਜਿਹਾ ਪ੍ਰੋਗਰਾਮ?
ਅਸੀਂ ਇਸ ਗੱਲ ਤੇ ਵਿਚਾਰ ਕੀਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਭਾਈ ਸੰਦੀਪ ਸਿੰਘ ਸਨੀ ਨੂੰ ਬੰਦਾ ਸਿੰਘ ਬਹਾਦਰ ਜਿਹੜਾ ਅਵਾਰਡ ਆ, ਉਹਦੇ ਨਾਲ ਸਨਮਾਨਿਤ ਕਰਾਂਗੇ।
ਜੀ ਭਾਈ ਮੋਹਕਮ ਸਿੰਘ ਜੀ।
ਭਾਈ ਸਾਹਿਬ, ਇੱਕ ਜਿਹੜਾ ਮਾਰਚ ਕੱਢਣਾ ਸੀ ਆਪਾਂ, ਉਹਦੀ ਤਰੀਕ ਵੀ ਬਦਲੀ ਸੀ, ਥੋੜ੍ਹਾ ਜਿਹਾ ਉਹਦੇ ਬਾਰੇ ਥੋੜ੍ਹਾ ਵਿਸਤਾਰ ਨਾਲ ਦੱਸ ਦਿਓ।
ਹਾਂ, ਦੂਸਰੀ ਗੱਲ ਇਹ ਵੀ ਹੈ ਕਿ ਜਿਹੜਾ ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਵਾਸਤੇ ਅਸੀਂ ਪੈਦਲ ਮਾਰਚ ਦਾ ਐਲਾਨ ਕੀਤਾ ਸੀ, ਅਸੀਂ ਉਹਦੇ 'ਤੇ ਅੱਜ ਵੀ ਕਾਇਮ ਆ। ਅਸੀਂ ਥੋੜ੍ਹਾ ਜਿਹਾ ਅੱਗੇ ਇਸ ਕਰਕੇ ਕੀਤਾ, ਪੰਜਾਬ ਦੇ ਵਿੱਚ ਹੜ੍ਹ ਆ ਗਏ ਸੀ, ਪਾਣੀ ਆ ਗਿਆ ਸੀ, ਸੰਗਤਾਂ ਵੱਲੋਂ ਵੀ ਅਪੀਲ ਆਈ ਸੀ ਕਿ ਇਸ ਨੂੰ ਅੱਗੇ ਕੀਤਾ ਜਾਵੇ। ਸੋ ਉਹ ਮਾਰਚ ਜਿਉਂ ਦਾ ਤਿਉਂ ਨਿਕਲੂਗਾ, ਪਰ ਉਹਦੀ ਜਿਹੜੀ ਤਰੀਕ ਆ ਉਹ 10 ਨਵੰਬਰ ਹੋਊਗੀ। 10 ਨਵੰਬਰ ਤੋਂ ਸ੍ਰੀ ਅਕਾਲ ਤਖਤ ਸਾਹਿਬ 'ਤੇ ਅਰਦਾਸ ਕਰਕੇ ਉਹਦੀ ਸ਼ੁਰੂਆਤ ਕੀਤੀ ਜਾਊ। ਹਾਂਜੀ।